ਵੀ ਤੁਸੀਂ ਸਾਰਿਆਂ ਨੇ ਰਲ ਕੇ ਆਪਾਂ ਕਿਸਾਨੀ ਨਾ ਇੱਧਰ ਦੀ ਮਰਨ ਦਿੱਤੀ, ਨਾ ਉੱਧਰ ਦੀ ਮਰਨ ਦਿੱਤੀ।
ਬਾਬੇ ਨਾਨਕ ਦਾ ਹੱਥ ਆ ਜੀ, ਆਹ ਸਾਰੀ ਸੰਗਤ ਇਕੱਠੀ ਹੋਈ ਆ।
ਬਿਲਕੁਲ, ਬਿਲਕੁਲ।
ਤੇ ਬਚਾ ਲਿਆ ਬੰਨ੍ਹ।
ਹਾਂ, ਨਹੀਂ ਕੋਈ ਹਾਲਤ ਨਹੀਂ ਤੀ।
ਨਹੀਂ, ਕੋਈ ਹੱਲ ਨਹੀਂ ਸੀਗਾ।
ਇਹ ਤਾਂ 10 ਦਿਨ ਪਹਿਲਾਂ ਸੋਗ ਪੈ ਜਾਂਦਾ।
ਹਾਂਜੀ, ਹਾਂਜੀ।
ਆਹ ਹੁਣ ਫਸਲਾਂ ਤਿਆਰ ਪਈਆਂ ਨੇ, ਕਿਸੇ ਨੇ ਕੋਈ ਉਮੀਦ ਲਾਈ ਹੈ, ਕਿਸੇ ਨੇ ਕੋਈ ਉਮੀਦ ਲਾ ਰੱਖੀ ਹੈ, ਕਿਸੇ ਨੇ ਕੋਈ ਵਿਆਹ ਕਰਨਾ ਹੈ, ਕਿਸੇ ਨੇ ਜਵਾਕ ਦੀ ਫੀਸ ਭਰਨੀ ਹੈ। 100 ਉਮੀਦਾਂ ਨੇ, ਇਸੇ ਦਿਨ ਸਾਰੀਆਂ ਉਮੀਦਾਂ ਆਪਣੀਆਂ।
ਸਾਰੀ
ਤੇ ਪਰ ਪਰ ਕੁਦਰਤ ਨੇ ਸਾਰਾ ਠੀਕ ਰੱਖ ਰੱਖਿਆ ਹੈ, ਤੁਹਾਡੇ ਲੋਕਾਂ ਦੇ ਸਹਿਯੋਗ ਨਾਲ।
ਸਾਰਾ ਧੰਦਾ ਹੀ ਇਹ ਤੋਂ ਚੱਲਦਾ ਜੀ,
ਲੋਕਾਂ ਦਾ ਸਹਿਯੋਗ ਹੈ ਜਿਹੜੇ ਐਂ ਨਿਰਸਵਾਰਥ, ਕਿਉਂ ਮੈਂ ਦੇਖਿਆ ਹੋਣਾ ਪਿਛਲੇ ਦਿਨਾਂ 'ਚ, ਕਿਉਂ ਮੈਂ ਵੀ ਤਾਂ ਰੋਜ਼ ਇੱਥੇ ਹੀ ਰਹਿਣਾ ਹੁਣ, ਮੈਂ ਦੇਖਿਆ ਵੀ ਜੇ ਲੋੜ ਪਈ ਹੈ, ਕਿਸੇ ਨੇ ਮੋਢੇ ਤੇ ਚੱਕਿਆ ਹੋਇਆ ਬੋਰਾ, ਕਿਸੇ ਨੇ ਸਿਰ ਤੇ ਚੱਕਿਆ ਹੋਇਆ, ਕਿਵੇਂ ਚੱਕਿਆ ਤੇ ਲੋਕੀ ਲੱਗੇ ਆ।
ਨਹੀਂ, ਸਰਕਾਰ ਸਰਕਾਰ का भी सहयोग है ਜੀ, ਜਿਹੜੀ ਕੋਈ ਚੀਜ਼ ਮੰਗੀ ਹੈ ਜੀ, ਕੋਈ ਕਮੀ ਨਹੀਂ ਜੀ।
ਤੁਸੀਂ ਰਾਸ਼ਨ ਹੈ ਜੀ?
ਆਪਾਂ ਮਿੱਟੀ ਤਾਂ ਹੋਰ ਉੱਚੀ ਪਾ ਸਕਦੇ ਹਾਂ।
ਉਹ ਅਸੀਂ ਸੁਣੋ, ਇਹਦੇ 'ਚ ਕੀ ਹੈ, ਜਿਹੜਾ 16 ਫੁੱਟ ਚੌੜਾ ਬੰਨ੍ਹਿਆ ਸੀ ਇਹ, ਚਲੋ ਹੁਣ ਮੈਂ ਆਪਦੀ ਸਰਕਾਰ ਦੀ ਤਾਰੀਫ ਕਰਾਂ, ਉਹ ਨਹੀਂ ਗੱਲ ਮੈਂ ਕਰਨ ਆਇਆ, ਪਰ ਕਰਨੀ ਐਂ ਬਣਦੀ ਆ, ਜੇ ਅੱਜ ਆਪਾਂ ਬਚੇ ਹੋਏ ਆ ਨਾ, ਇਹ ਦੋਵੇਂ ਪਾਸੇ 16-16 ਫੁੱਟ ਚੌੜਾ ਬੰਨ੍ਹ ਬੰਨ੍ਹਿਆ, ਤਾਂ ਬਚੇ ਆ।
2-2, 3-3 ਫੁੱਟ।
ਆਹ ਫੂਲਦ 2023 ਚ ਮੈਂ ਉੱਥੇ ਖੜਿਆ ਸੀ ਉਸ ਟਾਈਮ ਤੇ। ਕਿਉਂ ਵੀ ਫੂਲਦ ਰਿਹਾ?
ਹਾਂਜੀ, ਹਾਂਜੀ।
ਪੋਕਲੈਨ ਨੂੰ ਮੈਂ ਕੀਤਾ, ਮੈਂ ਕਿਹਾ ਟਰੱਕ ਤੇ ਕਿਉਂ ਚੜ੍ਹਾ ਕੇ ਖੜਾਈ ਹੈ, ਹੇਠਾਂ ਲਾਹੋ ਇਹਨੂੰ। ਉੱਥੇ ਮੈਂ ਕੰਮ ਸ਼ੁਰੂ ਕਰਾ ਕੇ ਗਿਆ, ਐਨੇ ਟੁੱਟ ਗਿਆ ਉੱਥੇ।
ਨਾ, ਇਹ ਤਾਂ ਸੁਣੋ। ਬਹੁਤ ਕੰਮ ਤੁਸੀਂ ਵਧੀਆ ਕਰਿਆ।
ਅੱਛਾ, ਸੁਣੋ, ਟੁੱਟ ਗਿਆ, ਅਸੀਂ ਉੱਥੇ ਪੈਦਲ ਨਹੀਂ ਜਾ ਸਕੇ। ਹੁਣ ਜਦੋਂ ਉੱਥੇ ਲੀਕੇਜ ਹੋ ਗਈ, ਪੈਦਲ ਵੀ ਪਹੁੰਚ ਗਏ, ਟਰਾਲੀਆਂ ਵੀ ਪਹੁੰਚ ਗਈਆਂ, ਸੋ ਮਦਦ ਪਹੁੰਚ ਜਾਂਦੀ ਹੈ। ਨਹੀਂ ਕੀ ਹੁੰਦਾ ਸੀ ਇੱਥੇ, 4 ਫੁੱਟ ਚੌੜਾ ਬੰਨ੍ਹ ਨਹੀਂ ਸੀ, ਟੁੱਟ ਜਾਂਦਾ, ਅਸੀਂ ਐਂ ਝਾਕੀ ਜਾਂਦੇ ਬੇਬਸ ਹੋ ਕੇ, ਕਿਉਂ ਕਰ ਨਹੀਂ ਕੁਛ ਸਕਦੇ ਸੀ।
ਹਾਂਜੀ।
ਪਰ ਅੱਜ 16 ਫੁੱਟ ਚੌੜੇ ਬੰਨ੍ਹ ਕਰਕੇ ਆਪਾਂ ਬਚ ਵੀ ਗਏ ਆਂ, ਸਾਧਨ ਪਹੁੰਚ ਰਿਹਾ ਹੈ।
ਦੇਣ ਹੈ ਜੀ, ਤੁਹਾਡੀ ਇਹ ਦੇਣ ਹੈ, ਤੁਸੀਂ ਇਹ ਹੋਰ ਚੁਕਾ ਦਿਓ ਜੀ, ਉੱਚਾ ਕਰਿਆ ਤਾਂ ਅਸੀਂ ਆ ਕੇ
ਉਹ ਵੀ ਕਰਾਂਗੇ, ਉਹ ਵੀ ਕਰਾਂਗੇ। ਉਹ ਜੇ ਹੁਣ
ਤੁਹਾਨੇ ਉੱਚਾ ਕਰਿਆ ਜਦ ਅਸੀਂ ਆ ਕੇ ਖੜੇ, ਜੇ ਥੱਲੇ ਹੁੰਦੇ ਜੀ ਫਿਰ ਕੀ ਕਰਦੇ?
ਉਹੀ ਗੱਲ ਬਿਲਕੁਲ, ਜੇ 16 ਫੁੱਟ ਚੌੜਾ ਸੀ, ਆਪਾਂ ਅੱਗੇ ਚੱਲ ਜਾਂਦੇ ਹਾਂ, ਪਿੱਛੇ ਚੱਲ ਜਾਂਦੇ ਹਾਂ।
ਕਰੀ, ਚੜਾਈ ਕਰੀ।
ਹੁਣ ਤਾਂ ਬਸ ਐਂ ਕਰੋ, ਇੱਕ ਤਾਂ ਅਵੇਸਲੇ ਨਹੀਂ ਹੋਣਾ, ਮੇਰੀ ਬੇਨਤੀ ਇਹ ਹੈ ਤੁਹਾਨੂੰ ਸਾਰਿਆਂ ਨੂੰ ਵੀ ਐਂ ਨਾ ਸੋਚ ਲਿਓ ਵੀ ਜਿਵੇਂ ਬੰਨ੍ਹਿਆ ਖੜਾ, ਜਦੋਂ ਤਾਈਂ ਇਹ 747 ਤੋਂ ਨੀਚੇ ਨਹੀਂ ਜਾਂਦਾ, ਤੁਸੀਂ ਆਪਦੀ ਡਿਊਟੀ ਉਵੇਂ ਹੀ ਰੱਖਣੀ ਹੈ ਪਲੀਜ਼, ਠੀਕ ਹੈ? ਅਵੇਸਲੇ ਨਹੀਂ ਹੋਣਾ। ਬਾਕੀ ਸਾਰਾ ਇੰਤਜ਼ਾਮ ਕੀਤਾ ਹੈ, ਸਾਰਾ ਸੋਚ ਰੱਖਿਆ ਹੈ। ਅਸੀਂ ਕੋਈ ਕਿਸੇ ਨੂੰ ਨੁਕਸਾਨ ਵੀ ਨਹੀਂ ਪਹੁੰਚਾਉਣਾ। ਇੱਥੋਂ ਪਾਣੀ ਸਿੱਧਾ ਨਿਕਲ ਜੇ, ਇਹ ਇਸ ਤਰ੍ਹਾਂ ਦੇ ਪ੍ਰਬੰਧ ਸਾਨੇ ਸੋਚੇ ਨੇ।